ਆਓ ਹੁਣ ਅਗਲੀ ਮਾਤਰਾ ਹੋੜਾ ਮਾਤਰਾ ਬਾਰੇ ਜਾਣਕਾਰੀ ਲਈਏ। ਹੋੜਾ ਮਾਤਰਾ ਦਾ ਸ਼ਬਦਾਂ ਸਮੇਤ ਕਿਵੇਂ ਉਚਾਰਨ ਹੁੰਦਾ ਹੈ। ਹੋੜਾ ਮਾਤਰਾ ਦੀਰਘ ਧੁਨੀ ਦੇ ਵਿੱਚ ਉਚਾਰਨ ਹੋਵੇਗੀ। ਦੀਰਘ ਤੋਂ ਭਾਵ ਵੱਧ ਬੋਲੀ ਜਾਣ ਵਾਲੀ ਮਾਤਰਾ। ਹੋੜਾ ਮਾਤਰਾ ਨੂੰ ਕਦੇ ਵੀ ਲਘੂ ਧੁਨੀ ਦੇ ਵਿੱਚ ਉਚਾਰਨ ਨਹੀਂ ਕਰਨਾ। ਇਹ ਹਮੇਸ਼ਾ ਹੀ ਦੀਰਘ ਧੁਨੀ ਦੇ ਵਿੱਚ ਉਚਾਰਨ ਹੁੰਦੀ ਹੈ। ਇਸ ਗੱਲ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ। ਆਓ ਹੁਣ ਹੋੜਾ ਵਾਲੇ ਮਾਤਰਾ ਦਾ ਸ਼ਬਦਾਂ ਸਮੇਤ ਉਚਾਰਨ ਕਰੀਏ। ਓਟ, ਊੜੇ ਨੂੰ ਹੋੜਾ ਓ, ਟੈਂਕਾ ਮੁਕਤਾ ਟ, ਓਟ। ਮੋਤੀ, ਮੰਮੇ ਨੂੰ ਹੋੜਾ ਮੋ, ਤੱਤੇ ਨੂੰ ਬਿਹਾਰੀ ਤੀ, ਮੋਤੀ। ਸੋ ਇਹ ਦੋਨੇ ਦੀਰਘ ਮਾਤਰਾ ਸਨ। ਜਿਵੇਂ ਸੋਚੈ, ਸੱਸੇ ਨੂੰ ਹੋੜਾ ਸੋ, ਚੱਚੇ ਨੂੰ ਦੁਲਾਮਾ ਚੈ। ਹੋਵਈ, ਹਾਹੇ ਨੂੰ ਹੋੜਾ ਹੋ, ਵਾਵਾ ਮੁਕਤਾ ਵ, ਈੜੀ ਨੂੰ ਬਿਹਾਰੀ ਈ, ਹੋਵਈ। ਸੋ ਇੱਥੇ ਵੀ ਹਮੇਸ਼ਾ ਹੀ ਧਿਆਨ ਰੱਖਣਾ ਹੈ, ਇਸ ਨੂੰ ਹੋਵੀ ਨਹੀਂ ਆਖਣਾ। ਹਾਹੇ ਨੂੰ ਹੋੜਾ ਹੋ, ਵਾਵਾ ਮੁਕਤਾ ਵ, ਈੜੀ ਨੂੰ ਬਿਹਾਰੀ ਈ, ਹੋਵਈ। ਸੋਹਣਾ, ਸੱਸੇ ਨੂੰ ਹੋੜਾ ਸੋ, ਹਾਹਾ ਮੁਕਤਾ ਹ, ਨਾਣੇ ਨੂੰ ਕੰਨਾ ਣਾ, ਸੋਹਣਾ। ਘੋੜਾ, ਘੱਗੇ ਨੂੰ ਹੋੜਾ ਘੋ, ੜਾੜੇ ਨੂੰ ਕੰਨਾ ੜਾ, ਘੋੜਾ। ਗੋਦਾਵਰੀ, ਗੱਗੇ ਨੂੰ ਹੋੜਾ ਗੋ, ਦੱਦੇ ਨੂੰ ਕੰਨਾ ਦਾ, ਵਾਵਾ ਮੁਕਤਾ ਵ, ਰਾਰੇ ਨੂੰ ਬਿਹਾਰੀ ਰੀ, ਗੋਦਾਵਰੀ। ਸਰੋਵਰ, ਸੱਸਾ ਮੁਕਤਾ ਸ, ਰਾਰੇ ਨੂੰ ਹੋੜਾ ਰੋ, ਵਾਵਾ ਮੁਕਤਾ ਵ, ਰਾਰਾ ਮੁਕਤਾ ਰ, ਸਰੋਵਰ। ਸੋ ਇਹ ਹੋੜਾ ਜਿਹੜਾ ਹੈ, ਇਹ ਹਮੇਸ਼ਾ ਹੀ ਦੀਰਘ ਧੁਨੀ ਦੇ ਵਿੱਚ ਉਚਾਰਨ ਕਰਨਾ ਹੈ। ਜਿਵੇਂ ਤੁਸੀਂ ਹੁਣੇ ਦੇਖਿਆ ਹੀ ਹੈ ਕਿ ਸਰੋਵਰ, ਸੱਸਾ ਮੁਕਤਾ ਸ, ਰਾਰੇ ਨੂੰ ਹੋੜਾ ਰੋ, ਵਾਵਾ ਮੁਕਤਾ ਵ, ਰਾਰਾ ਮੁਕਤਾ ਰ, ਸਰੋਵਰ।
ਸੋ ਆਓ ਹੁਣ ਅਗਲਾ ਸ਼ਬਦ ਲਈਏ। ਜਿਵੇਂ ਗੁਰਬਾਣੀ ਦੇ ਵਿੱਚ ਆਉਂਦਾ ਹੈ, ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਗਾਵੈ ਕੋ, ਕੱਕੇ ਨੂੰ ਹੋੜਾ ਕੋ, ਤਾਣ, ਤੱਤੇ ਨੂੰ ਕੰਨਾ ਤਾ, ਨਾਣਾ ਮੁਕਤਾਣ ਤਾਣ, ਹੋਵੈ, ਹਾਹੇ ਨੂੰ ਹੋੜਾ ਹੋ, ਵਾਵੇ ਨੂੰ ਦੁਲਾਵਾਂ ਵੈ, ਹੋਵੈ ਕਿਸੈ ਤਾਣ। ਸੋ ਇੱਥੇ ਵੀ ਇਹ ਜਿੰਨੀਆਂ ਵੀ ਮਾਤਰਾ ਨੇ, ਇਹ ਸਾਰੀਆਂ ਹੀ ਦੀਰਘ ਮਾਤਰਾ ਨੇ, ਸਿਰਫ ਇੱਕ ਕੱਕੇ ਨੂੰ ਸਿਹਾਰੀ ਇਹ ਲਘੂ ਹੈ। ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਸੋ ਆਓ ਹੁਣ ਅਗਲੇ ਸ਼ਬਦ ਬਾਰੇ ਜਾਣਕਾਰੀ ਲਈਏ। ਜਿਵੇਂ ਕਿ ਅਗਲਾ ਸ਼ਬਦ ਹੈ, ਅਗਲਾ ਸ਼ਬਦ ਜੋ ਦੀਰਘ ਮਾਤਰਾ ਦੇ ਵਿੱਚ ਹੋੜਾ ਵਾਲਾ ਹੈ, ਉਹ ਮੰਮੇ ਨੂੰ ਹੋੜਾ ਮੋ, ਰਾਰਾ ਮੋਰ, ਮੰਮੇ ਨੂੰ ਹੋੜਾ ਮੋ, ਲੱਲਾ ਮੋਲ। ਜਿਵੇਂ ਸੱਸੇ ਨੂੰ ਹੋੜਾ ਸੋ। ਇੱਥੇ ਇੱਕ ਗੱਲ ਧਿਆਨਯੋਗ ਰੱਖਣੀ ਹੈ, ਸੱਸੇ ਨੂੰ ਹੋੜਾ ਸੋ, ਸੱਸੇ ਨੂੰ ਕਨੌੜਾ ਸੌ, ਇਹ ਦੋਨਾਂ ਮਾਤਰਾਵਾਂ ਦਾ ਅੰਤਰ ਰੱਖਣਾ ਹੈ। ਜਿਵੇਂ ਕਰੋ, ਮੰਮੇ ਰਾਰੇ ਨੂੰ ਹੋੜਾ ਰੋ, ਮਰੋ। ਜਿਵੇਂ ਮੰਮੇ ਨੂੰ ਹੋੜਾ ਮੋ, ਰਾਰਾ ਮੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।